ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਸਿੱਖਿਆ ਵਿਭਾਗ ਵੱਲੋਂ ਹੁਣੇ-ਹੁਣੇ ਇੱਕ ਪੱਤਰ ਜਾਰੀ ਹੋਇਆ 25/4/2025, ਜਿਹੜਾ ਅੱਜ ਉਹ ਲੈਟਰ ਜਾਰੀ ਹੋਇਆ। ਸੋ ਉਸੇ ਦੇ ਤਹਿਤ ਇੱਕ ਨਵੀਂ ਜਾਣਕਾਰੀ ਸਾਹਮਣੇ ਆਈ ਜੀ 3704 ਭਰਤੀ ਨੂੰ ਲੈ ਕੇ, ਠੀਕ ਹੈ ਜੀ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਤੇ ਮੇਰੇ ਭੈਣ ਭਰਾ ਪਹਿਲੀ ਵਾਰ ਕਿਰਪਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਆਪਾਂ ਤੁਹਾਡੇ ਲਈ ਕੁਝ ਖਾਸ ਲੈ ਕੇ ਆਉਂਦੇ ਹਾਂ। ਸੋ ਉਸੇ ਦੇ ਤਹਿਤ ਅੱਜ ਇੱਕ ਨਵਾਂ ਜਿਹੜਾ ਪੱਤਰ ਜਾਰੀ ਹੋਇਆ। ਸੋ ਸਿੱਖਿਆ ਵਿਭਾਗ ਵਿੱਚ ਮਾਸਟਰ ਕਾਡਰ ਦੀਆਂ ਵੱਖ-ਵੱਖ ਵਿਸ਼ਿਆਂ ਦੀਆਂ 3704 ਅਸਾਮੀਆਂ ਭਰਨ ਲਈ ਦਾ ਵਿਗਿਆਪਨ ਦਿੱਤਾ ਗਿਆ। ਉਸ ਤੋਂ ਬਾਅਦ 7/5, ਸੌਰੀ, 7/2/25 ਅਨੁਸਾਰ ਸਿਵਲ ਰਿਟ ਪਟੀਸ਼ਨ ਨੰਬਰ ਵੀ ਪਾਇਆ ਗਿਆ। ਉਸ ਤੋਂ ਬਾਅਦ 3704 ਦੀਆਂ ਵੱਖ-ਵੱਖ ਲਿਸਟਾਂ ਜਿਹੜੀਆਂ ਉਹ ਰੀਕਾਸਟ ਕੀਤੀਆਂ ਗਈਆਂ। ਸੋ ਜਿਨ੍ਹਾਂ ਦੇ ਵਿੱਚ ਮੈਥ, ਸਾਇੰਸ, ਇੰਗਲਿਸ਼ ਅਤੇ ਹਿੰਦੀ ਵਿਸ਼ੇ ਦੇ ਯੋਗ ਪਾਏ ਗਏ ਉਮੀਦਵਾਰਾਂ ਨੂੰ ਸਟੇਸ਼ਨ ਚੋਇਸ ਵੀ ਕਰਾਈ ਗਈ। ਉਸ ਤੋਂ ਬਾਅਦ 5/4 ਨੂੰ ਦੁਪਹਿਰੇ 12 ਵਜੇ ਤੱਕ ਨਿਯੁਕਤੀ ਪੱਤਰ ਦੇਣ ਲਈ ਚੌਥੀ ਮੰਜ਼ਿਲ 'ਤੇ ਬੁਲਾਇਆ ਗਿਆ, ਠੀਕ ਹੈ ਜੀ। ਇਸ ਤੋਂ ਬਾਅਦ ਪਰ 5/4/25 ਨੂੰ ਵੀ ਜਿਹੜੇ ਅਧਿਕਾਰੀ ਗੈਰ ਹਾਜ਼ਰ ਰਹਿ ਚੁੱਕੇ ਸੀ, ਉਹਨਾਂ ਨੂੰ ਫਿਰ 9/4 ਨੂੰ ਦੁਪਹਿਰੇ 2 ਵਜੇ ਤੱਕ ਜਿਹੜਾ ਦੁਬਾਰਾ ਬੁਲਾਇਆ ਗਿਆ, ਠੀਕ ਹੈ ਜੀ। ਸੋ ਉਸੇ ਦੇ ਤਹਿਤ ਹੀ ਉਹਨਾਂ ਸਾਰੇ ਕੈਂਡੀਡੇਟਸ ਨੂੰ ਜਿਹੜੇ 9/4 ਨੂੰ ਵੀ ਕਿਸੇ ਕਾਰਨਾਂ ਕਰਕੇ ਆਪਣਾ ਨਿਯੁਕਤੀ ਪੱਤਰ ਪ੍ਰਾਪਤ ਨਹੀਂ ਕਰ ਸਕੇ, ਠੀਕ ਹੈ ਜੀ, ਸੋ ਉਹਨਾਂ ਨੂੰ ਇੱਕ ਆਖਰੀ ਮੌਕਾ ਦਿੰਦੇ ਹੋਏ ਵਿਭਾਗ ਵੱਲੋਂ 28/4/25 ਨੂੰ ਸਟੇਸ਼ਨ ਚੋਣ ਲਈ ਇੱਕ ਅੰਤਿਮ ਮੌਕਾ ਦਿੱਤਾ ਜਾਂਦਾ ਹੈ। ਸੋ ਮਿਤੀ 28/4/25 ਨੂੰ ਗੈਰ ਹਾਜ਼ਰ ਵਾਲੇ ਉਮੀਦਵਾਰਾਂ ਦਾ ਨਿਯੁਕਤੀ ਪੱਤਰ ਕਲੇਮ ਰੱਦ ਕਰ ਦਿੱਤਾ ਜਾਵੇਗਾ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ 3704 ਮਾਸਟਰ ਕੇਡਰ ਦੇ ਮੈਥ, ਸਾਇੰਸ, ਇੰਗਲਿਸ਼ ਅਤੇ ਹਿੰਦੀ ਵਿਸ਼ੇ ਦੇ ਜਿਹੜੇ ਅਧਿਆਪਕ ਸਾਹਿਬਾਨ ਨੇ, ਜਿਹੜੇ ਅਜੇ ਤੱਕ ਵੀ ਆਪਣਾ ਨਿਯੁਕਤੀ ਪੱਤਰ ਪ੍ਰਾਪਤ ਨਹੀਂ ਕਰਨ ਗਏ, ਠੀਕ ਹੈ ਜੀ, ਸੋ ਆਪਣਾ ਨਿਯੁਕਤੀ ਪੱਤਰ ਪ੍ਰਾਪਤ ਕਰ ਲੈਣ, ਕਿਉਂਕਿ ਬੜਾ ਦੁੱਖ ਹੁੰਦਾ। ਦੇਖੋ, ਇੱਕ ਪਿੱਛੇ ਤਾਂ ਨੌਕਰੀ ਲੱਗਣ ਪਿੱਛੇ ਜਿਹੜੇ ਬਾਕੀ ਕੈਂਡੀਡੇਟਸ ਨੇ ਉਹ ਲੜਾਈਆਂ ਲੜ ਰਹੇ ਸੜਕਾਂ 'ਤੇ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ 5994, 2364 ਨੇ ਉਸ ਤੋਂ ਪਹਿਲਾਂ ਬੜਾ ਸੰਘਰਸ਼ ਕੀਤਾ, 3704 ਨੇ ਵੀ ਬੜਾ ਸੰਘਰਸ਼ ਕੀਤਾ, ਠੀਕ ਹੈ ਜੀ। ਤਾਂ 5994 ਤਾਂ ਆਪਣੇ ਕੋਲੇ ਜਿਉਂਦੀ ਕਹਿੰਦੇ ਜੀ ਜਿਉਂਦੀ ਜਾਗਦੀ ਮਿਸਾਲ ਹੈ, ਕਿੰਨੀਆਂ ਉਹਨਾਂ 'ਤੇ ਡਾਂਗਾਂ ਵਰਸੀਆਂ ਨੇ, ਕਿੰਨਾ ਉਹਨਾਂ ਦਾ ਕੁੱਟ ਜਿਹੜਾ ਪਈ ਆ ਉਹਨਾਂ ਦੇ ਉੱਪਰ, ਸਿਰਫ ਇੱਕ ਨੌਕਰੀ ਲੈਣ ਲਈ। ਅਤੇ ਤੁਹਾਨੂੰ ਨੌਕਰੀ ਮਿਲ ਚੁੱਕੀ ਹੈ, ਪਰ ਫਿਰ ਵੀ ਤੁਸੀਂ ਜਿਹੜਾ ਉਹ ਆਪਣਾ ਪੱਤਰ ਪ੍ਰਾਪਤ ਨਹੀਂ ਕਰ ਰਹੇ, ਨਿਯੁਕਤੀ ਪੱਤਰ। ਸੋ ਬੜੇ ਦੁੱਖ ਦੀ ਗੱਲ ਹੈ, ਜੇਕਰ ਤੁਸੀਂ ਇਸ ਤਰ੍ਹਾਂ ਹੀ ਕਰਨਾ ਹੁੰਦਾ ਤਾਂ ਘੱਟੋ ਘੱਟ ਕਿਸੇ ਦਾ ਚਾਂਸ ਨਾ ਗਵਾਇਆ ਕਰੋ, ਕਿਉਂਕਿ ਤੁਹਾਡੀ ਇੱਕ ਗਲਤੀ ਨਾਲ ਕਿਸੇ ਹੋਰ ਦਾ ਜਿਹੜਾ ਉਹ ਚਾਂਸ ਮਿਸ ਹੋ ਜਾਂਦਾ। ਸੋ ਬੜੀ ਵੱਡੀ ਦੁੱਖ ਦੀ ਗੱਲ ਹੁੰਦੀ ਹੈ, ਕਿਉਂਕਿ ਹੋ ਸਕਦਾ ਕਿਸੇ ਲੋੜਵੰਦ ਨੂੰ ਤੁਹਾਡੇ ਕਰਕੇ ਉਹਦਾ ਮੈਰਿਟ ਦੇ ਵਿੱਚ ਅੰਕ ਨਾ ਆਇਆ ਹੋਵੇ ਅਤੇ ਤੁਸੀਂ ਆਪਣਾ ਪੱਤਰ ਨਹੀਂ ਪ੍ਰਾਪਤ ਕੀਤਾ, ਹੋ ਸਕਦਾ ਉਹ ਜ਼ਿਆਦਾ ਲੋੜਵੰਦ ਹੋਵੇ, ਹੈ ਨਾ। ਤਾਂ ਬੜਾ ਦੁੱਖ ਹੁੰਦਾ।
ਕਿਰਪਾ ਕਰਕੇ ਇਸ ਤਰ੍ਹਾਂ ਨਾ ਕਰਿਆ ਕਰੋ। ਜੇਕਰ ਤੁਹਾਨੂੰ ਤੁਹਾਡੀ ਪਹਿਲਾਂ ਦਿਲਚਸਪੀ ਨਹੀਂ ਹੁੰਦੀ ਵੀ ਆਪਾਂ ਕੁਛ ਨਹੀਂ ਇਹਦੇ 'ਚ ਨਹੀਂ ਭਰਤੀ ਹੋਣਾ, ਤਾਂ ਪਹਿਲਾਂ ਹੀ ਮਤਲਬ ਉਹਨੂੰ ਡਰੋਪ ਆਊਟ ਕਰ ਦਿਆ ਕਰੋ। ਇਸ ਤਰ੍ਹਾਂ ਨਾ ਕਰਿਆ ਕਰੋ, ਕਿਉਂਕਿ ਹੋ ਸਕਦਾ, ਹੋ ਕੀ ਸਕਦਾ, ਬਿਲਕੁਲ ਸੱਚ ਹੈ। ਦੇਖੋ, ਤੁਹਾਡੇ ਇੱਕ ਗਲਤ ਕਦਮ ਦੇ ਨਾਲ, ਤੁਹਾਡੇ ਇੱਕ ਸੋਚ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਜਿਹੜਾ ਨੁਕਸਾਨ ਹੋ ਜਾਂਦਾ ਹੈ। ਸੋ ਜੇਕਰ ਆਖਰੀ ਮੌਕਾ ਇਹਨਾਂ ਨੂੰ ਦਿੱਤਾ ਜਾ ਰਿਹਾ 28/4 ਨੂੰ, ਇਹ ਨਹੀਂ ਕਰਦੇ, ਫਿਰ ਜਿਹੜੀਆਂ ਇਹ ਪੋਸਟਾਂ ਨੂੰ ਉਹਨਾਂ ਦੀ ਕਲੇਮ ਹੈ ਰੱਦ ਕਰ ਦਿੱਤਾ ਜਾਊਗਾ। ਸੋ ਕਿਰਪਾ ਕਰਕੇ ਇਹ ਵੀਡੀਓ ਸਾਰੇ ਹੀ ਉਹਨਾਂ 3704 ਮਾਸਟਰ ਕੇਡਰ ਅਧਿਆਪਕਾਂ ਤੱਕ ਜ਼ਰੂਰ ਪਹੁੰਚਾਇਓ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।